ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਚੰਡੀ ਦੀ ਵਾਰ ਦੀ ਸੰਥਿਆ ਕਰ ਰਹੇ ਹਾਂ ਤੇ ਆਪ ਜੀ ਨੇ ਪਿਛਲੇ ਭਾਗ ਦੇ ਵਿੱਚ ਇੱਥੋਂ ਤੱਕ ਸੰਥਿਆ ਸਰਵਣ ਕਰ ਲਈ ਸੀ। ਸੋ ਅੱਗੇ ਸ਼ੁਰੂ ਹੁੰਦੀ ਹੈ ਪੌੜੀ ਖੰਡਾ ਪ੍ਰਿਥਮੈ ਸਾਜ ਕੈ, ਇੱਥੇ ਵਿਸਰਾਮ ਹੈ, ਕੇ ਨਹੀਂ ਪੜ੍ਹਨਾ, ਕੈ ਦਲਾਵਾਂ ਦੇ ਨਾਲ, ਤੇ ਪ੍ਰਿਥਮੈ ਪ੍ਰਿਥਮੇ ਨਹੀਂ ਕਹਿਣਾ, ਪ੍ਰਿਥਮੈ ਮੰਮੇ ਨੂੰ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸਹਿਸਾਰ, ਸਹਿਸਾਰ ਇਕੱਠਾ ਬੋਲਣਾ, ਸੱਸੇ ਨੂੰ ਦਲਾਵਾਂ ਲੱਗੀਆਂ। ਸਹਿਸਾਰ ਉਪਾਇਆ ਬ੍ਰਹਮਾ ਵਿਸ਼ਨ ਮਹੇਸ਼ ਸਾਜ, ਸਾਜ ਤੇ ਵਿਸਰਾਮ ਲਾਉਣਾ। ਬ੍ਰਹਮਾ ਹਾਹੇ ਦੀ ਆਵਾਜ਼ ਉਚਾਰਨ ਹੋਵੇ ਵਿੱਚ ਬ੍ਰਹਮਾ, ਬਰਮਾ ਨਹੀਂ ਕਹਿ ਦੇਣਾ, ਜੇ ਬਰਮਾ ਪੜਾਂਗੇ ਫਿਰ ਹਾਹੇ ਦੀ ਆਵਾਜ਼ ਕੱਟੀ ਜਾਵੇਗੀ, ਇਸ ਕਰਕੇ ਧਿਆਨ ਰੱਖਣਾ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ, ਇੱਥੇ ਵਿਸਰਾਮ ਹੈ, ਇਹ ਧਿਆਨ ਰੱਖਣਾ, ਨੰਨੇ ਦੀ ਆਵਾਜ਼ ਉਚਾਰਨ ਹੋਵੇ ਮੇਦਨੀ। ਬਿਨ ਥੰਮਾ ਗਗਨ ਰਹਾਇਆ ਸਿਰਜੇ ਦਾਨੋ ਦੇਵਤੇ, ਇੱਥੇ ਵਿਸਰਾਮ ਹੈ। ਤਿੰਨ ਅੰਦਰ ਬਾਦ ਰਚਾਇਆ ਤੈ ਹੀ ਦੁਰਗਾ ਸਾਜ ਕੈ, ਕੈ ਤੇ ਵਿਸਰਾਮ ਹੈ। ਤੈ ਹੀ ਇਹ ਵੱਖਰਾ ਵੱਖਰਾ ਪਾਠ ਹੈ, ਤੈ ਹੀ ਨਹੀਂ ਕਹਿ ਦੇਣਾ, ਤੈ ਹੀ ਤੇ ਵੀ ਨਹੀਂ ਪੜ੍ਹਨਾ, ਦਲਾਵਾਂ ਦੇ ਨਾਲ ਉਚਾਰਨ ਕਰਨਾ। ਤੈ ਹੀ, ਤੈ ਹੀ ਦੁਰਗਾ ਸਾਜ ਕੈ ਦੈਤਾ ਦਾ ਨਾਸ ਕਰਾਇਆ। ਤੈਥੋਂ ਹੀ ਬਲ ਰਾਮ ਲੈ, ਲੈ ਤੇ ਵਿਸਰਾਮ ਹੈ ਤੇ ਇਹ ਧਿਆਨ ਰੱਖਣਾ ਕਿ ਲੱਲੇ ਨੂੰ ਦਲਾਵਾਂ ਲੱਗੀਆਂ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਿਰ ਘਾਇਆ, ਦਹਿ ਸਿਰ, ਦਹਿ ਸਿਰ ਇਕੱਠਾ ਪਾਠ ਹੈ, ਧਿਆਨ ਰੱਖਣਾ, ਸੱਸੇ ਨੂੰ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਦਹਿ ਸਿਰ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ, ਇੱਥੇ ਵਿਸਰਾਮ ਹੈ। ਕੰਸ ਕੇਸੀ ਪਕੜ ਗਿਰਾਇਆ ਵੱਡੇ ਵੱਡੇ ਮੁਨ ਦੇਵਤੇ, ਇੱਥੇ ਵਿਸਰਾਮ ਲਾਉਣਾ ਦੇਵਤੇ ਤੇ। ਇੱਕ ਇਹ ਧਿਆਨ ਰੱਖਣਾ, ਜਿਹੜਾ ਇਹ ਪਾਠ ਹੈ ਵੱਡੇ ਵੱਡੇ ਅਧਕ ਲਾ ਕੇ ਉਚਾਰਨ ਹੋਣਗੇ ਦੋਨੇ, ਬੜੇ ਬੜੇ ਨਹੀਂ ਕਹਿ ਦੇਣਾ, ਅਧਕ ਲਾ ਕੇ ਕੱਸ ਕੇ ਬੋਲਣੇ ਨੇ। ਵੱਡੇ ਵੱਡੇ ਮੁਨ ਦੇਵਤੇ।
ਕਈ ਜੁਗ ਤਿਨ ਤਨ ਤਾਇਆ, ਇਹਨੂੰ ਧਾਇਆ ਨਹੀਂ ਕਹਿ ਦੇਣਾ, ਤਾਇਆ ਤੱਤੇ ਦੇ ਨਾਲ ਉਚਾਰਨ ਕਰਨਾ, ਤਨ ਤਾਇਆ। ਕਿੰਨੀ ਤੇਰਾ ਅੰਤ ਨਾ ਪਾਇਆ। ਸਾਧੂ ਸਤਜੁਗ ਬੀਤਿਆ, ਅਦ ਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋ ਸਰੀ, ਨੱਚੀ ਕਸ ਕੇ ਅਧਕ ਲੱਗਾ, ਸਰੋ ਸਰੀ, ਸਰੀ ਤੇ ਵਿਸਰਾਮ ਹੈ। ਕਲ ਨਾਰਦ ਡੋਰੂ ਵਾਇਆ, ਅਭਿਮਾਨ ਉਤਾਰਨ ਦੇਵਤਿਆ, ਇੱਥੇ ਵਿਸਰਾਮ ਹੈ। ਮਹਿਖਾਸੁਰ, ਮਹਿਖਾਸੁਰ ਪਾਠ ਇਕੱਠਾ ਹੈ। ਮਹਿਖਾਸੁਰ ਸੁੰਡ ਉਪਾਇਆ, ਜੀਤ ਲਏ ਤਿੰਨ ਦੇਵਤੇ, ਇੱਥੇ ਵਿਸਰਾਮ ਹੈ। ਤੇ ਲੋਕੀ ਰਾਜ ਕਮਾਇਆ, ਵੱਡਾ ਵੀਰ ਅਖਾਏ ਕੈ, ਕੈ ਤੇ ਵਿਸਰਾਮ ਹੈ। ਸਿਰ ਉੱਪਰ ਛਤਰ ਫਿਰਾਇਆ, ਉੱਪਰ ਕੱਸ ਕੇ ਬੋਲਣਾ, ਉੱਪਰ ਨਹੀਂ ਕਹਿ ਦੇਣਾ, ਇੱਥੇ ਔਂਕੜ ਦੇ ਨਾਲ ਅਧਕ ਲੱਗਾ, ਧਿਆਨ ਰੱਖਣਾ। ਉੱਪਰ ਛਤਰ ਫਿਰਾਇਆ, ਦਿੱਤਾ ਇੰਦਰ ਨਿਕਾਲ ਕੈ, ਇੱਥੇ ਵਿਸਰਾਮ ਹੈ। ਤਿੰਨ ਗਿਰ ਕੈਲਾਸ, ਕੇਲਾਸ ਨਹੀਂ ਪੜ੍ਹ ਦੇਣਾ, ਕੈਲਾਸ ਕੱਕੇ ਨੂੰ ਦਲਾਵਾਂ ਲੱਗੀਆਂ। ਕੈਲਾਸ ਤਕਾਇਆ, ਡਰ ਕੈ ਹੱਥੋਂ ਦਾਨਵੀ, ਡਰ ਕੇ ਨਹੀਂ ਪੜ੍ਹਨਾ, ਡਰ ਕੈ ਦਲਾਵਾਂ ਦੇ ਨਾਲ। ਡਰ ਕੈ ਹੱਥੋਂ ਦਾਨਵੀ, ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ, ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇੱਕ ਦਿਹਾੜੇ ਨਾਵਣ ਆਈ, ਆਈ ਤੇ ਵਿਸਰਾਮ ਹੈ। ਹੁਣ ਧਿਆਨ ਰੱਖਣਾ, ਇੱਥੇ ਨੰਨੇ ਦੇ ਪੈਰ ਵਿੱਚ ਹਾਹਾ ਲੱਗਾ ਹੈ। ਇਸ ਦਾ ਉਚਾਰਨ, ਕਿਉਂਕਿ ਇਹ ਜਿਹੜਾ ਇਸ ਤਰ੍ਹਾਂ ਉਚਾਰਨ ਗੁਰਬਾਣੀ ਵਿੱਚ ਵੀ ਕਈ ਵਾਰ ਆਇਆ ਹੈ, ਇਸ ਨੂੰ ਭਾਰਾ ਉਚਾਰਨ ਕਰਨਾ, ਨਹਾਉਣ ਦਾ ਅਰਥ ਕਰਨਾ। ਇੱਕ ਦਿਹਾੜੇ ਨਾਵਣ ਆਈ, ਨਾਵਣ, ਨਾਵਣ ਆਈ ਦੁਰਗ ਸਾਹ, ਦੁਰਗ ਸਾਹ, ਇੰਦਰ ਬਿਰਥਾ ਸੁਣਾਈ, ਇੱਥੇ ਵਿਸਰਾਮ ਹੈ। ਆਪਣੇ ਹਾਲ ਦੀ ਛੀਨ ਲਈ ਠਕੁਰਾਈ, ਠਕੁਰਾਈ ਕੱਕੇ ਨੂੰ ਔਂਕੜ ਲੱਗਾ ਜਿਹੜਾ, ਇਹ ਉਚਾਰਨ ਹੋਣਾ ਹੈ ਠਕੁਰਾਈ। ਸਾਤੇ ਦਾਨਵੀ ਲੋਕੀ ਤਿਹੀ ਫਿਰਾਈ, ਇੱਥੇ ਵਿਸਰਾਮ ਹੈ। ਦੋ ਹੀ ਆਪਣੀ ਬੈਠੇ ਵਾਏ ਵਧਾਈ, ਇੱਥੇ ਵਿਸਰਾਮ ਹੈ। ਤੇ ਅਮਰਾਵਤੀ, ਇਹਨੂੰ ਅਮਰਾਵਤੀ ਨਹੀਂ ਬੋਲਣਾ, ਅਮਰਾਵਤੀ ਇਕੱਠਾ ਪਾਠ ਹੈ। ਅਮਰਾਵਤੀ ਕਹਾਂਗੇ ਫਿਰ ਵੱਖਰਾ ਵੱਖਰਾ ਬਣ ਜਾਵੇਗਾ, ਅਮਰਾਵਤੀ ਇਕੱਠਾ। ਦਿੱਤੇ ਦੇਵ ਭਜਾਈ ਸਭਨਾ ਰਾਖਸਾਂ, ਰਾਖਸਾਂ ਸੱਸੇ ਨੂੰ ਬਿੰਦੀ ਲੱਗੀ, ਧਿਆਨ ਰੱਖਣਾ, ਰਾਖਸਾਂ ਕਿਨੈ ਨਾ ਜਿੱਤਾ ਜਾਈ।
ਕਿਨੇ ਨਹੀਂ ਪੜ੍ਹਨਾ, ਨੰਨੇ ਨੂੰ ਦੁਲਾਵਾਂ ਲੱਗੀਆਂ। ਕਿਨੈ ਨਾ ਜਿੱਤਾ ਜਾਈ ਮਹਿਖੀ ਦੈਤ ਨੂੰ, ਤੇਰੀ ਸਾਮ ਟਿਕਾਈ, ਤੇਰੀ ਸਾਮ ਟਿਕਾਈ ਦੇਵੀ ਦੁਰਗ ਸਾਹ। ਦੁਰਗ ਪੂਰਾ ਬੋਲ ਕੇ ਗੱਗਾ, ਦੁਰਗ ਸਾਹ। ਸੋ ਸੰਗਤ ਜੀ, ਆਪ ਜੀ ਨੇ ਚੰਡੀ ਦੀ ਵਾਰ ਦੇ ਦੂਜੇ ਭਾਗ ਦੀ ਸੰਥਿਆ ਇੱਥੋਂ ਤੱਕ ਸੰਪੂਰਨ ਹੋ ਗਈ ਹੈ। ਜਿਹੜਾ ਪਹਿਲਾ ਭਾਗ ਦੀ ਆਪਾਂ ਸੰਥਿਆ ਕੀਤੀ, ਯੂਟਿਊਬ ਦੀ ਪਲੇਲਿਸਟ ਵਿੱਚ ਪਈ ਹੋਈ ਹੈ, ਜਾ ਕੇ ਆਪ ਜੀ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ, ਘਰ ਬੈਠੇ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।